ਅਜਨਾਲਾ ਦੇ ਸ਼ਹੀਦ ਨਾਇਬ ਹਰਵੰਤ ਸਿੰਘ, ਜਿਨ੍ਹਾਂ ਨੇ ਜੰਮੂ ਕਸ਼ਮੀਰ ਦੇ ਵਿੱਚ ਆਪਣੀ ਡਿਊਟੀ ਦੇ ਦੌਰਾਨ ਸ਼ਹੀਦੀ ਪਾਈ, ਅੱਜ ਉਹਨਾਂ ਦੀ ਮ੍ਰਿਤਕ ਦੇਹ ਜਦੋਂ ਮ੍ਰਿਤਕ ਦੇ ਜੱਦੀ ਪਿੰਡ ਵਿਖੇ ਪਹੁੰਚਦੀ ਹੈ ਤਾਂ ਕਾਫੀ ਜ਼ਿਆਦਾ ਗਮਗੀਨ ਮਾਹੌਲ ਦੀਆਂ ਤਸਵੀਰਾਂ ਇਸ ਵਕਤ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਦੋਂ ਮ੍ਰਿਤਕ ਦੀ ਜੱਦੀ ਪਿੰਡ ਜਿਹੜੀ ਦੇਹ ਹੈ ਕੱਢੀ ਜਾਂਦੀ ਹੈ ਤਾਂ ਪਿੰਡ ਦੀ ਹਰੇਕ ਅੱਖ ਇੱਕ ਵਾਰ ਨਮ ਹੋ ਜਾਂਦੀ ਹੈ ਤੇ ਬੜੇ ਹੀ ਮਾਣ ਦੇ ਨਾਲ ਇਸ ਸ਼ਹੀਦ ਹਰਵੰਤ ਸਿੰਘ ਨੂੰ ਯਾਦ ਕਰਦੇ ਨੇ। ਤੇ ਸਭ ਦਾ ਹੀ ਕਹਿਣਾ ਜਿੱਥੇ ਇਹ ਹੈ ਕਿ ਪਿੰਡ ਦਾ ਬਹੁਤ ਹੀ ਜੁਝਾਰੂ ਅਤੇ ਬਲਵਾਨ ਨੌਜਵਾਨ ਸੀ, ਕਿਉਂਕਿ ਜਿੱਥੇ ਬਾਕਸਿੰਗ ਦਾ ਖਿਡਾਰੀ ਸੀ ਉੱਥੇ ਹੀ ਰੈਸਲਿੰਗ ਵੀ ਕਰਦਾ ਸੀ। ਸੋ ਸਪੋਰਟਸ ਦੇ ਨਾਲ ਕਾਫੀ ਪਿਆਰ ਸੀ ਸ਼ਹੀਦ ਹਰਵੰਤ ਸਿੰਘ ਨੂੰ, ਜਿਨ੍ਹਾਂ ਨੂੰ ਅੱਜ ਅੰਤਿਮ ਵਿਦਾਇਗੀ ਜਦੋਂ ਦਿੱਤੀ ਗਈ ਹੈ ਤਾਂ ਸਾਰਾ ਪਿੰਡ ਇੱਕ ਵਾਰ ਤੁਸੀਂ ਵੇਖ ਸਕਦੇ ਹੋ ਭੁੱਬਾਂ ਮਾਰ ਕੇ ਰੋਂਦਾ ਹੈ। ਤਾਂ ਹੁਣ ਜੇਕਰ ਅਸੀਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਬਿਲਕੁਲ ਵੀ ਆਸਾਨ ਨਹੀਂ ਹੈ ਸਾਡੇ ਲਈ। ਕੇਵਲ ਤੇ ਕੇਵਲ ਤੁਸੀਂ ਸਿਰਫ ਮਹਿਸੂਸ ਕਰ ਸਕਦੇ ਹੋ ਉਸ ਦੁਖਦਾਈ ਪਲਾਂ ਨੂੰ, ਉਸ ਪਹਾੜ ਡਿੱਗੇ ਨੂੰ ਜੋ ਕਿ ਇਸ ਵਕਤ ਮਾਪਿਆਂ ਦੇ ਸਿਰ ਤੇ ਡਿੱਗਿਆ। ਹਾਲਾਂਕਿ ਇਹ ਬਹੁਤ ਹੀ ਇੱਕ ਪ੍ਰਾਊਡ ਮੂਮੈਂਟ ਹੈ ਜਦੋਂ ਵੀ ਕੋਈ ਸ਼ਹੀਦ ਆਪਣੇ ਦੇਸ਼ ਦੇ ਲਈ ਆਪਣੀ ਜਾਨ ਕੁਰਬਾਨ ਕਰ ਦਿੰਦਾ ਹੈ, ਪਰ ਉਸ ਦੁੱਖ ਨੂੰ ਮਾਪਿਆਂ ਦੇ ਲਈ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਆਸਾਨ ਨਹੀਂ ਹੁੰਦਾ। ਤੇ ਦੋਨੋਂ ਹੀ ਚੀਜ਼ਾਂ ਹਰਵੰਤ ਸਿੰਘ ਜਿਹੜੇ ਸ਼ਹੀਦ ਨੇ ਉਹਨਾਂ ਦੀ ਮਾਂ ਦੀਆਂ, ਉਹਨਾਂ ਦੇ ਭਰਾ ਦੀਆਂ ਅੱਖਾਂ ਦੇ ਵਿੱਚ ਵੇਖ ਸਕਦੇ ਹਾਂ, ਜਿੱਥੇ ਇੱਕ ਪਾਸੇ ਉਹਨਾਂ ਅੱਖਾਂ ਦੇ ਵਿੱਚ ਮਾਣ ਹੈ ਸ਼ਹੀਦ ਹਰਵੰਤ ਸਿੰਘ ਦੀ ਦੇਸ਼ ਦੀ ਦਿੱਤੀ ਕੁਰਬਾਨੀ ਨੂੰ ਲੈ ਕੇ, ਦੂਜੇ ਪਾਸੇ ਉਹ ਦਰਦ ਵੀ ਹੈ ਜਿੱਥੇ ਉਹ ਰੋਂਦੇ ਕੁਰਲਾਉਂਦੇ ਆਪਣੇ ਛੋਟੇ ਜਿਹੇ ਬੱਚੇ ਨੂੰ ਛੱਡ ਗਿਆ ਤੇ ਨਾਲ ਹੀ ਆਪਣੀ ਜਵਾਨ ਪਤਨੀ ਪਿੱਛੇ ਇਸ ਵਕਤ ਕਿਵੇਂ ਭੁੱਬਾਂ ਮਾਰ ਕੇ ਰੋ ਰਹੀ ਹੈ, ਜਿਹਦੇ ਸਿਰ ਤੋਂ ਸਾਈਂ ਦਾ ਸਾਇਆ ਜਿਹੜਾ ਉਹ ਉੱਠ ਚੁੱਕਿਆ ਹੈ। ਤਾਂ ਕਾਫੀ ਜ਼ਿਆਦਾ ਗਮਗੀਨ ਮਾਹੌਲ ਹੈ, ਕਾਫੀ ਜ਼ਿਆਦਾ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ ਜੋ ਇਸ ਵਕਤ ਸ਼ਹੀਦ ਦੇ ਪਿੰਡ ਵਿੱਚ ਵੇਖੀਆਂ ਜਾ ਸਕਦੀਆਂ ਨੇ। ਨਾਲ ਹੀ ਸਰਕਾਰੀ ਸਨਮਾਨਾਂ ਦੇ ਨਾਲ ਜਦੋਂ ਉਹਨਾਂ ਦੀ ਅੰਤਿਮ ਵਿਦਾਇਗੀ ਹੁੰਦੀ ਹੈ ਤਾਂ ਇੱਕ ਵਾਰ ਜਿਹੜੇ ਘਰਦੇ ਨੇ ਉਹ ਆਪਣੇ ਦੁੱਖ ਨੂੰ ਵੀ ਭੁਲਾ ਦਿੰਦੇ ਨੇ, ਕਿਉਂਕਿ ਉਹਨਾਂ ਦਾ ਜਿਹੜਾ ਸੀਨਾ ਹੈ ਉਹ ਮਾਣ ਦੇ ਨਾਲ, ਗਰਵ ਦੇ ਨਾਲ ਚੌੜਾ ਹੋ ਜਾਂਦਾ ਹੈ ਕਿ ਉਹਨਾਂ ਦੇ ਸ਼ਹੀਦ ਪੁੱਤਰ, ਸ਼ਹੀਦ ਭਰਾ, ਸ਼ਹੀਦ ਘਰ ਵਾਲਾ, ਸ਼ਹੀਦ ਪਿਓ ਨੇ ਦੇਸ਼ ਦੇ ਲਈ ਕੁਰਬਾਨੀ ਦੇ ਦਿੱਤੀ। ਤਾਂ ਉਹਨਾਂ ਦਾ ਤਾਂ ਫਿਲਹਾਲ ਇਹੀ ਕਹਿਣਾ ਹੈ ਕਿ ਜਿਹੜਾ ਉਹਨਾਂ ਦਾ ਪੁੱਤਰ ਸੀ, ਭਰਾ ਸੀ, ਉਹ ਬਹੁਤ ਹੀ ਜ਼ਿਆਦਾ ਜੁਝਾਰੂ ਨੌਜਵਾਨ ਸੀ, ਜਿਸ ਨੇ ਇਸ ਦੇਸ਼ ਦੇ ਲਈ ਸ਼ਹੀਦੀ ਦਾ ਜਾਮ ਪੀ ਲਿਆ। ਫਿਲਹਾਲ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਤਸਵੀਰਾਂ ਉਹਨਾਂ ਦੇ ਪਿੰਡ ਦੀਆਂ, ਜਿੱਥੇ ਪਿੰਡ ਦੀ ਹਰੇਕ ਅੱਖ ਭਿੱਜੀ ਹੋਈ ਹੈ ਤੇ ਉਹਨਾਂ ਨੂੰ ਸਰਕਾਰੀ ਸਨਮਾਨਾਂ ਦੇ ਨਾਲ ਵਿਦਾਇਗੀ ਦਿੱਤੀ ਜਾ ਰਹੀ ਹੈ।
ਮੈਨੂੰ ਮੇਰਾ ਇਨਸਾਫ਼ ਚਾਹੀਦਾ, ਮੈਂ ਕੁਝ ਨਹੀਂ ਮੰਗਦੀ, ਮੈਨੂੰ ਕੁਝ ਨਹੀਂ ਚਾਹੀਦਾ।
ਹਾਏ ਹਾਏ, ਮੁੰਡਾ ਕਿੱਥੇ ਆ ਵੀਰ ਦਾ ਮੁੰਡਾ? ਵੀਰ ਦਾ ਮੁੰਡਾ ਵੀ,
ਆਖਰੀ ਟਾਈਮ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ ਉਹਨਾਂ ਨਾਲ?
ਵੀਰ ਦਾ ਮੁੰਡਾ ਫੜੋ।
ਚੁੱਪ ਕਰਕੇ ਕੋਈ ਨਹੀਂ, ਜਵਾਬ ਦਿਓ। ਤੁਹਾਡੀ ਗੱਲਬਾਤ ਹੋਈ ਆਖਰੀ ਟਾਈਮ ਕੋਈ ਉਹਨਾਂ ਨਾਲ? ਕੀ
ਹਾਂਜੀ, ਬਸ ਹਾਲ ਚਾਲ ਪੁੱਛਿਆ ਸੀ, ਹੋਰ ਕੋਈ ਨਹੀਂ ਗੱਲ ਹੋਈ।
ਕਦੋਂ ਹੋਈ ਸੀ ਗੱਲਬਾਤ ਤੁਹਾਡੀ?
ਸ਼ਾਮੀ ਜੀ ਹੋਈ 4 ਕੁ ਵਜੇ।
ਕੱਲ ਸ਼ਾਮ। ਹਾਂ, ਅੱਜ ਕਿੰਨਾ ਕੁ ਫਖਰ ਮਹਿਸੂਸ ਹੋਇਆ ਉਹਨਾਂ ਦੀ ਮੰਨ ਲਓ ਸ਼ਹਾਦਤ ਹੋਈ ਹੈ ਦੇਸ਼ ਲਈ?
ਫਖਰ ਤੇ ਬੜਾ ਮਹਿਸੂਸ ਹੋਇਆ, ਪਰ ਮੈਂ
ਠੀਕ ਹੈ, ਕੋਈ ਨਹੀਂ, ਠੀਕ ਹੈ ਭੈਣ ਜੀ, ਕੋਈ ਨਹੀਂ, ਕੋਈ
ਹਾਏ, ਆ ਮੇਰੇ ਵੀਰ ਦਾ ਬੇਟਾ ਆ ਜੀ, ਇਹ ਮੇਰੇ ਵੀਰ ਦਾ ਬੇਟਾ ਆ।
ਆ ਲਾ ਦੇ ਵੀਰ।
ਕੇ ਗਿਆ ਜੀ।
ਮੇਰੇ ਪੁੱਤ ਨੇ ਸ਼ਹੀਦੀ ਲਈ ਜੋ।
ਕਿੰਨਾ ਚਿਰ ਹੋ ਗਿਆ ਸੀ ਫੌਜ 'ਚ ਭਰਤੀ ਕੀਤੇ ਨੂੰ?
3 ਸਾਲ ਸਾਰੇ ਰਹਿ ਗਏ ਹੋਰ ਸਰਵਿਸ ਖਤਮ ਹੀ 15 ਸਾਲ।
ਅੱਛਾ, ਇਹਨਾਂ ਦੇ ਪਿਤਾ ਵੀ ਪਹਿਲੋਂ ਫੌਜ ਦੇ ਵਿੱਚ ਹੀ, ਕਿੰਨਾ ਕੁ ਮਾਣ ਮਹਿਸੂਸ ਕਰਦੇ ਜੋ ਇਸ ਪਰਿਵਾਰ?
ਉਹ ਵੀ ਫੌਜ। ਬੜਾ ਮਾਣ ਮਹਿਸੂਸ ਕਰਦੀ ਹਾਂ ਮੈਂ। ਹੁਣ ਮੈਂ ਆਪਣੇ ਪੁੱਤ ਦਾ ਮਾਣ ਪੂਰਾ ਕਰਦੀ ਹਾਂ। ਮੇਰਾ ਪੁੱਤ ਮਾਣ ਨਾ ਆਇਆ ਆ, ਮੇਰਾ ਪੁੱਤ ਮਾਣ ਨਾ ਆਇਆ ਵਾ।
ਛੋਟਾ ਪੁੱਤ ਵੀ ਦੇਸ਼ ਦੀ ਸੇਵਾ ਕਰ ਰਿਹਾ।
ਹਾਂ, ਵੀ ਦੇਸ਼ ਦੀ ਸੇਵਾ ਕਰਦਾ ਵਾ, ਉਹ ਵੀ ਦੇਸ਼ ਦੀ ਸੇਵਾ ਕਰਦਾ ਵਾ।
ਅਖੀਰਲੀ ਵਾਲੀ ਕਦੋਂ ਗੱਲ ਹੋਈ ਤੁਹਾਡੀ, ਕੋਈ ਗੱਲਬਾਤ ਹੋਈ ਸੀ?
ਕੀ ਕੱਲ ਮੇਰੀ 2:30 ਵਜੇ ਗੱਲ ਹੋਈ ਆ ਤੇ ਸਵੇਰੇ ਸਵੇਰ ਵੀ 12-1 ਵਜੇ ਵੀ ਕੀਤੀ ਆ ਤੇ 1:30 ਵਜੇ 2:30 ਵਜੇ ਵੀ ਕੀਤੀ ਆ, ਵੀਡੀਓ ਕਾਲ ਕੀਤੀ ਮੇਰੇ ਨਾਲ।
ਅੱਛਾ ਅੱਛਾ,
ਮੈਨੂੰ ਆਂਦਾ, ਮਾਂ ਕੀ ਕਰਨ ਡਈ? ਮੈਂ ਕਿਹਾ ਰੋਟੀ ਖਾਣ ਲੱਗੀ ਪੁੱਤ, ਰੋਟੀ ਖਾਣ ਡਈ ਆ ਮੈਂ। ਮੇਰੇ ਪੁੱਤ ਦੀ ਗੱਲ ਹੋਈ, ਵੀਡੀਓ ਕਾਲ ਕੀਤੀ ਆ ਮੈਨੂੰ। ਉਦੋਂ ਬਾਅਦ ਨਹੀਂ ਹੋਈ ਮੇਰੀ।
ਉਦੋਂ ਠੀਕ ਠਾਕ ਸੀ?
ਉਦੋਂ ਠੀਕ ਠਾਕ ਸੀ।
ਅੱਛਾ
ਇਹ ਵੀ ਆਇਆ ਬੇਟਾ ਕਾਕਾ ਦਾ
ਅੱਛਾ, ਪਤਾ ਲੱਗਾ ਕਿਵੇਂ ਉੱਥੇ ਮੌਤ ਹੋਈ?
ਬਹੁਤ। ਉਹ ਮੈਂ ਉਹ ਵੀਰ ਆ ਇੱਥੇ ਮੁੰਡਾ ਸਾਡਾ ਉਹ, ਉਹਨੂੰ ਪਤਾ, ਮੈਨੂੰ ਤੇ ਇਹਨਾਂ ਦੱਸਿਆ ਹੀ ਨਹੀਂ ਪੁੱਤ ਮੇਰਿਆ।
ਠੀਕ
ਆਂਦੇ ਅਟੈਕ ਹੋ ਗਿਆ।
ਠੀਕ।
ਮੇਰਾ ਵੀਰ ਭਲਵਾਨ ਸੀ ਕਬੱਡੀ ਦਾ, ਏਡ ਸਿਖਲਾਈ ਦਾ ਮੇਰਾ ਵੀਰ ਭਲਵਾਨ ਸੀ। ਸਾਰੀ ਯੂਨਿਟ ਸਿਫਤ ਕਰਦੀ ਆ। ਮੇਰਾ ਵੀਰ ਇਦਾਂ ਹੀ ਅਟੈਕ ਹੋ ਕੇ ਮਰ ਗਿਆ, ਪਤਾ ਹੀ ਨਹੀਂ ਲੱਗਾ ਮੇਰੇ ਵੀਰ ਨੂੰ ਕੀ ਹੋ ਗਿਆ। ਆਇਓ ਮੇਰਾ ਬੱਬਰ ਸ਼ੇਰ ਹੀ ਵੀਰ ਹੀ, ਦੋਵੇਂ ਭਰਾ ਇਕੱਠੇ ਸਲਾਹ ਨਾਲ ਚੱਲਦੇ ਸੀਗੇ। ਮੇਰੇ ਵੀਰ ਦੇ ਐਡੇ ਐਡੇ ਤਗੜੇ ਡੌਲੇ ਸੀ। ਮੇਰੇ ਵੀਰ ਨੂੰ ਪਤਾ ਨਹੀਂ ਕੀ ਹੋ ਗਿਆ ਅਚਾਨਕ ਹੀ।
ਪਿੰਡ 'ਚ ਵੀ ਇਹ ਮੇਰਾ ਵੀਰ ਜਿਹੜਾ ਹਰਵੰਤ ਸਿੰਘ ਬੜਾ ਪਲੇਅਰ ਸੀ ਕਬੱਡੀ ਦਾ।
ਆਊਟ ਪਾਸ ਆਇਆ ਸੀ, ਆਊਟ ਪਾਸ ਆਇਆ ਸੀਗਾ ਮੇਰਾ ਵੀਰ।
ਸ਼ਨੀ ਐਤਵਾਰ ਆਊਟ ਪਾਸ ਆਇਆ ਸੀ, ਆਪਣੇ ਮੁੰਡੇ ਦਾ ਮਿਲ ਕੇ ਗਿਆ। ਉਹਨੂੰ ਕਹਿੰਦਾ ਮੈਂ ਉਹਦਾ ਉਹ ਤੇਂਦੂਆ ਕਟਾਉਣਾ ਵਾ, ਤੇ ਮੇਰੇ ਨਾਲ ਗੱਲ ਕੀਤੀ ਵੀਰ ਆਂਦਾ ਇੱਥੇ ਧਿਆਨ ਨਾਲ ਰਵੀਂ, ਇੱਥੇ ਖਤਰਾ ਬੜਾ ਹੀ, ਇੱਥੇ ਆਪ ਦਾ ਪਤਾ ਹੀ ਨਹੀਂ ਵੀਰ ਮੇਰੇ ਨੇ ਪਹਿਲਾਂ ਚੱਲ ਜਾਣਾ ਆ। ਮੈਨੂੰ ਕਹਿੰਦਾ ਇੱਥੇ ਨੌਸ਼ਹਿਰੇ ਖਤਰਾ ਬੜਾ ਹੀ ਊ, ਜਿੱਥੇ ਤੇਰੀ ਯੂਨਿਟ ਆ, ਆਂਦਾ ਮੈਂ ਇੱਥੇ ਰਹਿ ਕੇ ਗਿਆ ਵਾਂ, ਬੜਾ ਫੈਰ ਆਉਂਦਾ ਇੱਥੇ।
ਪਤਾ ਲੱਗਾ ਕਦੋਂ ਗੱਲ ਹੋਈ ਸੀ?
ਮੇਰੇ ਨਾਲ ਸ਼ਨੀ ਐਤਵਾਰ ਹੋਈ ਮੇਰੇ ਨਾਲ ਗੱਲ, ਮੈਨੂੰ ਕਹਿੰਦਾ ਇੱਥੇ ਧਿਆਨ ਨਾਲ ਰਹੀਂ, ਮੇਰੇ ਨਾਲ ਧਿਆਨ ਨਾਲ ਰਹੀਂ।
ਤੁਹਾਡੀ ਕੀ ਤੁਹਾਡੀ
ਕਹਿੰਦਾ ਇਹ ਵੀ ਇੱਥੇ ਖਤਰਾ ਬੜਾ ਨੌਸ਼ਹਿਰੇ, ਕਹਿੰਦਾ ਇਹ ਤੇ ਮੈਂ ਯੂਨਿਟ 'ਚ ਰਹਿ ਕੇ ਗਿਆ, ਇੱਥੇ ਬਹੁਤ ਫੈਰ ਆਉਂਦਾ ਆ। ਮੈਨੂੰ ਕਹਿੰਦਾ ਧਿਆਨ ਨਾਲ ਰਹੀਂ ਇੱਥੇ, ਆਪ ਦਾ ਪਤਾ ਹੀ ਨਹੀਂ ਮੇਰਾ ਵੀਰ ਚਲ ਗਿਆ। ਮੇਰਾ ਵੀਰ ਦੇਸ਼ ਲਈ ਸ਼ਹੀਦ ਹੋਇਆ ਵਾ, ਮੈਨੂੰ ਫਖਰ ਆ, ਮੇਰੇ ਪੂਰੇ ਪਰਿਵਾਰ ਨੂੰ ਫਖਰ ਆ, ਮੇਰਾ ਦੇਸ਼ ਲਈ ਸ਼ਹੀਦ ਹੋਇਆ ਮੇਰਾ ਵੀਰ। ਮੇਰਾ ਡੈਡੀ ਵੀ ਫੌਜੀ ਸੀਗਾ, ਡੈਡੀ ਮੇਰੇ ਵੀ ਫੌਜੀ ਸੀਗੇ, ਮੈਂ ਵੀ ਫੌਜੀ ਆ, ਮੇਰੀ 3 ਸਿਖਲਾਈ ਯੂਨਿਟ ਆ। ਮੇਰੇ ਵੀਰ ਨੂੰ ਪੂਰਾ ਗਰਵ ਆ, ਦੇਸ਼ ਦੇ ਪੂਰਾ ਮੇਰੇ ਪਰਿਵਾਰ ਨੂੰ ਗਰਵ ਆ।
ਇਹ ਜਵਾਨ 8 ਸਿਖਲਾਈ ਫਤਿਹਪੁਰ ਬਟਾਲੀਅਨ ਦਾ ਜਵਾਨ ਆ। ਤਕਰੀਬਨ ਸਾਡੀ ਯੂਨਿਟ ਸ਼ਾਮਾ ਡਿਪਲਾਈ ਤੇ ਕੱਲ 5 ਵਜੇ ਦੀ ਮਤਲਬ ਖਬਰ ਮਿਲੀ ਕਿ ਇੱਦਾਂ ਹੀ ਡਿਊਟੀ ਦੇ ਦੌਰਾਨ ਗਿਰ ਗਿਆ। ਡਿੱਗਣ ਤੋਂ ਬਾਅਦ 'ਚ ਇਹਨੂੰ ਹਸਪੀਟਲ ਲੈ ਕੇ ਕਿਤੇ ਡਾਕਟਰ ਨੇ ਡੈਡ ਘੋਸ਼ਿਤ ਕਰ ਦਿੱਤਾ।
ਕਾਰਨ ਪਤਾ ਲੱਗਾ ਕੀ ਕਾਰਨ ਹੋਇਆ?
ਕਾਰਨ ਕੁਛ ਨਹੀਂ, ਮਤਲਬ ਹਾਰਟ ਅਟੈਕ ਦੀ ਗੱਲ ਹੋਈ।
ਕਿੰਨੇ ਚਿਰ ਤੋਂ ਉੱਥੇ ਡਿਊਟੀ ਤੁਹਾਡੇ ਨਾਲ ਤੈਨਾਤ ਸੀ ਤੇ ਕਿਵੇਂ ਦਾ ਬਿਹੇਵ ਸੀ ਤੁਹਾਡੇ ਨਾਲ? ਆਪਾਂ ਕਿਤੇ
ਤਕਰੀਬਨ 10-11 ਸਾਲ ਨੌਕਰੀ ਇਹਦੀ। ਉਹ ਬਿਹੇਵੀਅਰ ਤੇ ਬਹੁਤ ਹੀ ਇਹੋ ਜਿਹੇ ਜਵਾਨ ਫੌਜ ਵਿੱਚ ਆਉਣੇ ਅੱਗੇ ਤੋਂ ਮੁਸ਼ਕਲ ਹੀ ਹੈ। ਅੱਜ ਕੱਲ੍ਹ ਤੇ ਤੁਹਾਨੂੰ ਪਤਾ ਵੈਸੇ ਵੀ ਅਗਨੀ ਪ੍ਰਥਾ ਚੱਲ ਗਈ ਹੈ, ਪਰ ਇਸ ਤਰ੍ਹਾਂ ਦੇ ਮੋਟੀਵੇਟਡ ਜਵਾਨ ਬਹੁਤ ਹੀ ਘੱਟ ਮਿਲਦੇ ਆ। ਬਹੁਤ ਹੀ ਇੱਕ ਤਗੜਾ ਪਲੇਅਰ ਵੀ ਸੀ, ਰੈਸਲਰ ਵੀ, ਬਾਕਸਰ ਵੀ ਸੀ। ਬਹੁਤ ਹੀ ਵਧੀਆ ਡਿਊਟੀ ਪਾਈ ਗਈ ਇਹਦੀ ਔਰ ਬਹੁਤ ਵਧੀਆ ਜਵਾਨ ਸੀ, ਬੜਾ ਇਮਾਨਦਾਰ ਬੰਦਾ ਸੀ।
ਇੱਕ ਦੇਸ਼ ਨੂੰ ਘਾਟਾ ਪਿਆ ਇੱਕ ਜਵਾਨ ਦਾ।
ਬਹੁਤ ਵੱਡੀ ਦੇਸ਼ ਨੂੰ ਤੇ ਪਿਆ ਹੀ ਪਿਆ, ਸਾਡੀ ਯੂਨਿਟ ਨੂੰ ਬਹੁਤ ਵੱਡਾ ਘਾਟਾ ਪਿਆ ਇਸ ਚੀਜ਼ ਦਾ ਕਿ ਇਸ ਤਰ੍ਹਾਂ ਦੇ ਜਵਾਨ ਅੱਗੇ ਤੋਂ ਸਾਨੂੰ ਸ਼ਾਇਦ ਨਾ ਹੀ ਮਿਲਣ।
ਜਿਵੇਂ ਦੇਖਦੇ ਕਿ ਇਹਦੇ ਪਿਤਾ ਵੀ ਫੌਜ 'ਚ ਤੇ ਇੱਕ ਛੋਟਾ ਭਰਾ ਵੀ ਫੌਜ 'ਚ, ਆਪ ਵੀ ਫੌਜ 'ਚ, ਸਾਰਾ ਪਰਿਵਾਰ ਹੀ ਕਿਵੇਂ ਦੇਖਦੇ ਸਾਰੇ ਪਰਿਵਾਰ ਦੀ ਸੇਵਾ ਨੂੰ?
ਜੀ। ਬਾਕੀ ਜੋ ਵੀ ਹੁਣ ਕਰ ਰਹੇ ਆਪਣਾ ਸਰਕਾਰ ਨਾਲ ਜੋ ਵੀ ਆਪਣਾ।